ਦੋਸਤੋ, GILL Neeli Ravi Dairy Farming forty-seven ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ ਨੀਲੀ ਰਾਵੀ ਦੀ ਜਿਹੜੀ ਟੌਪ ਕਲਾਸ ਨੀਲੀ ਰਾਵੀ ਬਫੈਲੋ ਜਿਹੜੀ ਦਿਖਾ ਰਹੇ ਆ ਮੱਝ। ਤੇ ਆ ਚੁੰਨੀ ਲਾ ਦਿਓ ਵੀਰੇ ਇਹਦੇ ਤੋਂ। ਤੁਸੀਂ ਸਾਰੇ ਭਰਾ ਜਿਹੜਾ ਮੇਰੇ ਚੈਨਲ ਨੂੰ ਪਿਆਰ ਦਿੰਦੇ ਹੋ, ਬਹੁਤ ਧੰਨਵਾਦ ਤੁਹਾਡਾ। ਇਸ ਮੱਝ ਨੇ ਜੀ D L F A ਚੜਿੱਕ ਮੇਲੇ ਦੇ ਵਿੱਚ ਜਿਹੜਾ ਟਰੈਕਟਰ ਜਿੱਤ ਲਿਆ ਜੀ। ਤੇ ਇਹ ਜਿਹੜੀ ਮੱਝ ਦੀ ਕੁਆਲਿਟੀ ਜਿਹੜੀ ਦੇਖ ਸਕਦੇ ਹੋ, ਤੇ ਜਿਹੜਾ ਇਹਨੇ ਮਿਲਕ ਰਿਕਾਰਡ ਜਿਹੜਾ ਨੀਲੀ ਰਾਵੀ ਦੇ ਵਿੱਚ ਟੌਪ ਹੀ ਕਰਤਾ ਸਾਰਾ ਜੀ। ਟੌਪ ਰਿਕਾਰਡ ਇਸ ਤਰ੍ਹਾਂ ਕਰਤਾ ਵੀ ਜਿਹੜਾ ਇਹਦਾ ਮਿਲਕ ਰਿਕਾਰਡ ਆ ਜੀ ਪੱਚੀ ਹਜ਼ਾਰ ਸੱਤ ਸੌ ਛਿਆਹਠ, ਪੱਚੀ ਹਜ਼ਾਰ ਸੱਤ ਸੌ ਛਿਆਹਠ। ਹੈਲੋ ਵੀਰੇ, ਪੱਚੀ ਹਜ਼ਾਰ ਸੱਤ ਸੌ ਛਿਆਹਠ। ਤੇ ਬਾਕੀ ਕੁਆਲਿਟੀ ਦਾ ਕੁਆਲਿਟੀ ਤੁਹਾਡੇ ਸਾਹਮਣੇ ਆ, ਦੇਖ ਲਓ ਤੁਸੀਂ। ਜਿਹੜੀ ਮੱਝ ਦੀ ਜਿਹੜੀ ਪਿੱਠ ਪੁੜੇ ਵੱਲੋਂ ਦੇਖ ਸਕਦੇ ਹੋ, ਅਡਰ ਦੀ ਕੁਆਲਿਟੀ ਜਿਹੜੀ ਜਿਹੜੀ ਵੇਖੋ ਤੁਸੀਂ, ਨਾੜਾਂ ਦੇਖ ਸਕਦੇ ਹੋ, ਮਿਲਕ ਲੇਨ ਦੇਖ ਸਕਦੇ ਹੋ ਜਿਹੜੀ ਤੁਸੀਂ। ਬਹੁਤ ਚੰਗੀ, ਵਧੀਆ, ਸਾਫ ਸੁਥਰੀ ਮੱਝ ਆ। ਤੇ ਬਣਾਵਟ ਦੀ ਗੱਲ ਕਰੀਏ ਤੇ ਅੱਖਾਂ ਦੀ ਬਣਾਵਟ ਜਿਹੜੀ ਦੇਖ ਸਕਦੇ ਹੋ ਤੁਸੀਂ, ਥਣ ਅਡਰ ਦੀ ਕੁਆਲਿਟੀ ਦੇਖ ਸਕਦੇ ਆ, ਅੱਖ ਦੀ ਬਣਾਵਟ ਬਹੁਤ ਚੰਗੀ, ਸਾਫ ਸੁਥਰੀ, ਬਹੁਤ ਵਧੀਆ ਮੱਝ। ਸਿੰਗ ਦੀ ਕੁਆਲਿਟੀ ਦੇਖ ਲਓ, ਪਿੱਠ ਪੁੜੇ ਤੋਂ ਸਾਫ਼। ਅਗਲੀਆਂ ਲੱਤਾਂ ਜੇ ਗੱਲ ਕਰੀਏ, ਝਾਲਰ ਵੀ ਡਾਊਨ ਆ ਪੂਰੀ। ਤੇ ਨੀਲੀ ਰਾਵੀ ਦੀ ਪਿਓਰਟੀ ਦੇ ਤੇ ਜਿਹੜੀ ਮਗਰਲੀ ਗੱਲ ਕਰਦੇ ਆਪਾਂ, ਜਿਹੜਾ ਪੱਟ ਆ ਉਹ ਦੇਖ ਲਓ, ਪੱਟ ਬਿਲਕੁਲ ਸਟ੍ਰੇਟ ਚੌੜਾ, ਫੱਟੀ ਦੀ ਚੌੜਾਈ ਦੇਖ ਲਓ, ਪੂਛ ਜਿਹੜੀ ਅੱਧਿਓ ਜ਼ਿਆਦੀ ਵਾਈਟ। ਤੇ ਕੁਆਲਿਟੀ ਦੇਖੋ ਮੈਂਹ ਦੀ, ਪੂਰੀ ਸਾਫ ਸੁਥਰੀ ਮੈਂਹ ਆ। ਤੇ ਬਾਕੀ ਤੁਹਾਨੂੰ ਅਡਰ ਦੀ ਕੁਆਲਿਟੀ ਵੀ ਇਹਦੀ ਦਿਖਾ ਸਕਦੇ ਆ। ਖੜਨੀ ਵੇਖੋ, ਅਡਰ ਬਹੁਤ ਸੋਹਣਾ ਸਾਫ ਸੁਥਰਾ ਅਡਰ ਆ। ਬਾਕੀ ਜਿਹੜਾ ਥਣ ਆ ਉਹ ਵਿੱਥੀ ਤੇ ਲੱਗਾ ਹੋਇਆ ਤੇ ਬਹੁਤ ਸਾਫ ਸੁਥਰੀ ਮੈਂਹ ਆ। ਤੇ ਜਿਹੜੇ ਭਰਾ ਨੇ ਚਵਾਈ ਆ, ਉਹਨਾਂ ਦਾ ਵੀ ਬੜਾ ਧੰਨਵਾਦ। ਤੇ ਘੁਮਾਇਓ ਵੀਰੇ, ਕੁਆਲਿਟੀ ਦੇਖੋ, ਅਡਰ ਦੇਖੋ, ਇਹਦਾ ਬਣਤਰ ਦੇਖੋ ਅਡਰ ਦੀ। ਥਣ ਜਿਹੜਾ ਬਹੁਤ ਸੋਹਣਾ ਵਿਰਲਾ ਮੁੱਠੀ ਵਾਲਾ ਲੱਗਾ ਹੋਇਆ ਜੀ।